ਖਬਰ hoshiarpur ਦੇ ਹਲਕਾ ਗੜਸ਼ੰਕਰ ਅਧੀਨ ਆਉਂਦੇ ਪਿੰਡ ਬੀਣੇਵਾਲ ਨਜ਼ਦੀਕ ਤੋਂ ਹੈ, ਜਿੱਥੇ ਕਿ ਇੱਕ ਲੰਗਰ 'ਚ ਨਿਊਡਲਸ ਖਾਣ ਤੋਂ ਬਾਅਦ ਕਈ ਬੱਚਿਆਂ ਦੀ ਸਿਹਤ ਵਿਗੜ ਗਈ, ਜਿਸ ਤੋਂ ਤੁਰੰਤ ਬਾਅਦ ਬੱਚਿਆਂ ਦੇ ਮਾਪਿਆਂ ਵੱਲੋਂ ਉਹਨਾਂ ਨੂੰ ਗੜਸ਼ੰਕਰ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਗੜਸ਼ੰਕਰ ਨਜ਼ਦੀਕ ਮੌਜੂਦ ਪਿੰਡ ਬੀਣੇਵਾਲ ਲਾਗੇ ਇੱਕ ਸੰਸਥਾ ਵੱਲੋਂ ਪਿੰਡ 'ਚ ਨਿਊਡਲਸ ਦਾ ਲੰਗਰ ਲਗਾਇਆ ਹੋਇਆ ਸੀ ਤੇ ਜਦੋਂ ਬੱਚੇ ਲੰਗਰ ਖਾਣ ਲਈ ਗਏ ਤਾਂ ਉਸ ਤੋਂ ਤੁਰੰਤ ਬਾਅਦ ਬੱਚਿਆਂ ਦੀ ਸਿਹਤ ਅਚਾਨਕ ਵਿਗੜਨੀ ਸ਼ੁਰੂ ਹੋ ਗਈ ਤੇ ਬੱਚਿਆਂ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜਿਸ ਤੋਂ ਬਾਅਦ ਮਾਪਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਉਹ ਤੁਰੰਤ ਆਪੋ ਆਪਣੇ ਬੱਚਿਆਂ ਨੂੰ ਹਸਪਤਾਲ ਲੈ ਕੇ ਪਹੁੰਚੇ ਤੇ ਹਸਪਤਾਲ 'ਚ ਕੁੱਲ 17 ਬੱਚੇ ਦਾਖਲ ਹੋਏ, ਜਿਨ੍ਹਾਂ ਨੂੰ ਉਲਟੀਆਂ ਤੇ ਹੋਰ ਮੁਸ਼ਕਲਾਂ ਆ ਰਹੀਆਂ ਸੀ। ਹਸਪਤਾਲ 'ਚ ਮੌਜੂਦ ਡਾਕਟਰਾਂ ਦੀ ਟੀਮ ਵੱਲੋਂ ਬੱਚਿਆਂ ਦਾ ਇਲਾਜ ਕੀਤਾ ਗਿਆ। ਜਾਣਕਾਰੀ ਦਿੰਦਿਆਂ ਹਸਪਤਾਲ ਦੇ ਡਾਕਟਰ ਅਮਿਤ ਨੇ ਦੱਸਿਆ ਕਿ ਹਸਪਤਾਲ 'ਚ 17 ਬੱਚੇ ਪਹੁੰਚੇ ਨੇ, ਜਿਨ੍ਹਾਂ ਨੂੰ ਲੰਗਰ ਖਾਣ ਤੋਂ ਬਾਅਦ ਦਿੱਕਤ ਆਈ ਹੈ ਤੇ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਸਾਰੇ ਬੱਚਿਆਂ ਦੀ ਹਾਲਤ ਖਤਰੇ ਤੋਂ ਬਾਹਰ ਹੈ ਤੇ ਜਲਦ ਬੱਚੇ ਤੰਦਰੁਸਤ ਹੋ ਜਾਣਗੇ।
ਬਿੱਟੂ ਹੈ ਜੀ।
ਕੀ ਗੱਲਬਾਤ ਹੋਈ?
ਇਹ ਨੂਡਲ ਲੱਗੇ ਵੇ, ਲੰਗਰ ਲੱਗਿਆ ਉਹਦਾ ਜੀ, bhandara ਖਾਣ ਗਏ ਉਹਦੇ। ਹਾਂਜੀ।
ਫਿਰ ਕੀ ਕਰਦੇ ਹੋ ਖਾਣ ਤੋਂ ਬਾਅਦ?
ਉਸ ਤੋਂ ਬਾਅਦ, ਉਹਦੇ ਬਾਅਦ ਬਿਮਾਰ ਹੋ ਗਏ ਜੀ, ਡਿੱਗਦੇ ਡੁੱਗਦੇ ਆਏ। ਹਾਂਜੀ।
ਇਹ ਫਿਰ ਉਲਟੀਆਂ ਵਗੈਰਾ?
ਹਾਂਜੀ, ਉਲਟੀਆਂ ਵੀ ਲੱਗੀਆਂ ਹੋਈਆਂ ਜੀ।
ਕਿੰਨੇ ਕੁ ਨਿਆਣੇ ਉੱਦਾਂ?
ਹੋਣੇ 12 14 ਜੀ, ਬਾਕੀ ਕੋਈ ਜਿਹੜੇ ਰਹਿੰਦੇ ਉਹ ਆਣੇ ਨਹੀਂ ਹੈਗੇ ਜੀ।
ਪੇਸ਼ੈਂਟ ਸਾਡੇ ਕੋਲ ਹੁਣ ਤੱਕ ਜਿਹੜੀ ਗਿਣਤੀ ਹੈ 17 ਪੇਸ਼ੈਂਟਸ ਹੈ। ਹਾਂਜੀ।
ਕੀ ਸਰ ਪ੍ਰੋਬਲਮ ਇਹਨਾਂ ਨੂੰ ਆ ਰਹੀ ਜੀ?
ਪ੍ਰੋਬਲਮ ਇਹਨਾਂ ਨੇ ਉੱਥੇ ਕਿਸੇ ਲੰਗਰ ਚੋਂ ਨਿਊਡਲਸ ਦਾ ਲੰਗਰ ਚੱਲ ਰਿਹਾ ਸੀ, ਉਹ ਖਾਧੇ ਸੀ ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਹਾਲਤ ਵਿਗੜੀ ਹੈ। ਫਿਰ ਸਾਡੇ ਕੋਲ ਇਹ ਮਾਸ ਕੈਜੁਅਲਟੀ ਜਿਹੜੀ ਆਈ ਹੈ ਐਂਡ ਹੁਣ ਫਿਲਹਾਲ ਜਿਹੜੇ ਆ ਸਾਰੇ ਖਤਰੇ ਤੋਂ ਬਾਹਰ ਹੈ, ਸਟੇਬਲ ਹੈ ਜਿੰਨੇ ਪੇਸ਼ੈਂਟ ਸਾਡੇ ਕੋਲ ਆਏ ਆ। ਹਾਂਜੀ।